ਲੋ ਜੀ, ਅੱਜ ਅਸੀਂ ਪਹੁੰਚੇ ਹਾਂ ਧਾਰੀਵਾਲ ਦੁੱਗਲ ਇਲੈਕਟ੍ਰੋਨਿਕਸ ਵਾਲਿਆਂ ਦੀ ਦੁਕਾਨ ਤੇ। ਇਹਨਾਂ ਦੀ ਲੋਕੇਸ਼ਨ ਆ ਜੀ ਧਾਰੀਵਾਲ ਤੋਂ ਮਿਸ਼ਨ ਹਸਪਤਾਲ ਰੋਡ ਨੂੰ ਜਾਂਦਿਆਂ ਲਾਗੇ ਦਸਮੇਸ਼ ਹਸਪਤਾਲ ਆ, ਉਹਦੇ ਬਿਲਕੁਲ ਨਾਲ ਹੀ ਦੁੱਗਲ ਇਲੈਕਟ੍ਰੋਨਿਕਸ ਵਾਲਿਆਂ ਦੀ ਦੁਕਾਨ ਆ, ਜਿੱਥੇ ਤੁਹਾਨੂੰ ਵੱਡੀਆਂ ਵੱਡੀਆਂ ਆਫਰਾਂ ਮਿਲਦੀਆਂ ਪਈਆਂ ਨੇ। ਹਰ ਚੀਜ਼ ਦੇ ਨਾਲ ਤੁਹਾਨੂੰ ਗਿਫਟ ਦੇ ਰਹੇ ਨੇ ਔਰ 100 ਰੁਪਇਆ ਤੁਸੀਂ ਲੈ ਕੇ ਆਓ ਤੇ ਕੋਈ ਵੀ ਸਮਾਨ ਇਹਨਾਂ ਦੇ ਕੋਲੋਂ ਲੈ ਕੇ ਜਾਓ। ਤੁਹਾਡੇ ਵਾਸਤੇ ਦੁੱਗਲ ਇਲੈਕਟ੍ਰੋਨਿਕਸ ਵਾਲਿਆਂ ਨੇ ਮੇਲਾ ਲਗਾਤਾ, ਦੀਵਾਲੀ ਮੇਲਾ ਲਗਾਤਾ ਜੀ। ਹਰ ਚੀਜ਼ ਦੇ ਨਾਲ ਤੁਹਾਨੂੰ ਦੋ ਦੋ ਗਿਫਟ ਦੇ ਰਹੇ ਨੇ ਔਰ ਬਾਜ਼ਾਰ ਨਾਲੋਂ ਬਹੁਤ ਹੀ ਦੱਸਿਆ ਜਾ ਰਿਹਾ ਕਿ ਇਹ ਦੁਕਾਨ ਦੇ ਉੱਪਰ ਰੇਟ ਵੀ ਘੱਟ ਨੇ। ਇਹਨਾਂ ਦੀ ਦੁਕਾਨ ਦੇ ਉੱਤੋਂ ਤੁਸੀਂ LED, fridge, washing machine, cooler, geyser, ਅਲਮਾਰੀਆਂ, ਇਲੈਕਟ੍ਰੋਨਿਕਸ ਦਾ ਸਮਾਨ ਜਿਹੜਾ ਵਾ, ਕੋਈ ਵੀ ਜਿਹੜਾ ਵਾ, ਤੁਸੀਂ ਇਹਨਾਂ ਦੁਕਾਨ ਤੋਂ ਲੈ ਸਕਦੇ ਹੋ। ਆਓ ਗੱਲਬਾਤ ਕਰਦੇ ਹਾਂ ਦੁਕਾਨ ਦੇ ਓਨਰ ਹੈਪੀ ਦੁੱਗਲ ਜੀ ਨਾਲ। ਤੁਹਾਨੂੰ ਦੱਸ ਦਈਏ ਕਿ ਨਗਰ ਕੌਂਸਲ ਧਾਰੀਵਾਲ ਦੇ ਪ੍ਰਧਾਨ ਵੀ ਨੇ। ਇਹਨਾਂ ਦੀ ਦੁਕਾਨ ਦੇ ਉੱਪਰ ਲੱਗਾ ਹੈ ਦੀਵਾਲੀ ਮੇਲਾ ਅਤੇ ਹਰ ਇੱਕ ਆਈਟਮ ਦੇ ਨਾਲ ਲੋਕ ਪਾ ਰਹੇ ਹਨ ਵੱਡੇ ਗਿਫਟ। ਤੁਸੀਂ ਵੀ ਇਹਨਾਂ ਦੀ ਦੁਕਾਨ ਦੇ ਉੱਪਰ ਪਹੁੰਚੋ ਅਤੇ ਹਰ ਇੱਕ ਸਮਾਨ ਦੇ ਨਾਲ ਪਾਓ ਗਿਫਟ, ਬਿਲਕੁਲ ਉਹ ਵੀ ਫ੍ਰੀ।
ਸਤਿ ਸ਼੍ਰੀ ਅਕਾਲ ਜੀ, ਮੈਂ ਦੁੱਗਲ ਇਲੈਕਟ੍ਰੋਨਿਕਸ ਧਾਰੀਵਾਲ ਤੋਂ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸਾਰੇ ਇਲਾਕੇ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੀਵਾਲੀ ਦੀ। ਪ੍ਰਮਾਤਮਾ ਦੇ ਅੱਗੇ ਪ੍ਰਾਰਥਨਾ ਕਰਨਾ, ਵਾਹਿਗੁਰੂ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਵਾਹਿਗੁਰੂ ਸਾਰਿਆਂ ਦੀ ਦੀਵਾਲੀ ਖੁਸ਼ੀਆਂ ਭਰੀਆਂ ਹੋਵੇ। ਤੇ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਮੇਰੀ ਦੁੱਗਲ ਇਲੈਕਟ੍ਰੋਨਿਕਸ ਜਿਹੜੀ ਦੁਕਾਨ ਆ, ਬਹੁਤ ਪੁਰਾਣੀ, ਸਾਰੇ ਸ਼ਹਿਰ ਦੇ ਵਿੱਚ ਪੁਰਾਣੀ ਦੁਕਾਨ ਆ। ਤੇ ਮੈਂ ਤੁਹਾਨੂੰ ਦੱਸਣੀ ਆਹੀ, ਦੇਖੋ ਸਾਡੇ ਕੋਲ ਇਹ ਵਾਸ਼ਿੰਗ ਮਸ਼ੀਨਾਂ ਵਾ, LEDs ਨੇ, ਠੀਕ ਹੈ ਨਾ, ਫਰਿੱਜਾਂ ਵਾ, ਹਰ ਚੀਜ਼ ਦੇ ਨਾਲ ਅਸੀਂ ਆਫਰ ਲਾਈ ਦੀ ਆ। ਵੱਧ ਤੋਂ ਵੱਧ ਕੰਪਨੀ ਅੱਛੀ ਆ, ਗੋਦਰੇਜ ਲੈ ਲਓ, ਹਾਇਰ ਲੈ ਲਓ, LG, Samsung ਲੈ ਸਕਦੇ ਜੇ, LG ਦੀ ਆ ਪ੍ਰੋਡਕਟ, ਵਾਸ਼ਿੰਗ ਮਸ਼ੀਨ ਆ ਸਾਡੇ ਕੋਲ ਹਰ ਤਰ੍ਹਾਂ ਦੀ, ਹਰ ਤੁਸੀਂ ਲਓ, ਡਬਲ ਡੋਰ ਲਓ, ਸਿੰਗਲ ਲਓ, ਛੋਟੀ ਤੋਂ ਲੈ ਕੇ ਵੱਡੀ ਲਓ, ਡਿਸਪੈਂਸਰ ਲਓ, ਠੀਕ ਹੈ, ਹਰ ਚੀਜ਼ ਜਿਹੜੀ ਇਲੈਕਟ੍ਰੋਨਿਕਸ ਆ, ਹਰ ਚੀਜ਼ ਅਸੀਂ ਰੱਖੀ ਦੀ ਆ।
ਇਹ ਜਿਹੜਾ ਉੱਪਰ ਤੁਸੀਂ ਸਮਾਨ ਲਾਇਆ ਦਾ ਹੈ, ਹਾਂਜੀ। ਫਰਿੱਜ ਉੱਪਰ ਲਾਇਆ ਦਾ, ਇਹ ਗਿਫਟ ਹੈ ਕਿ ਕੀ ਹੈ?
ਬਿਲਕੁਲ ਜੀ, ਇਹਦੇ ਨਾਲ ਸੁਜਾਤਾ ਦਾ ਗਿਫਟ ਦੇ ਰਹੇ ਆ, ਇੰਨਾ ਰੇਟ ਡਾਊਨ ਕੀਤਾ ਦਾ ਇਹਨਾਂ ਦਾ।
ਇਹ ਫਰਿੱਜ ਦੇ ਨਾਲ ਤੁਸੀਂ ਇੱਕ ਸੁਜਾਤਾ ਦਾ ਗਿਫਟ ਉਹ ਦੇ ਰਹੇ ਹੋ ਤੇ ਨਾਲ ਉਹ ਗ੍ਰਾਈਂਡਰ?
ਸੁਜਾਤਾ, ਹਾਂ, ਗ੍ਰਾਈਂਡਰ, ਦੋ ਦੋ ਗਿਫਟ ਲਾਤੇ।
ਇੱਕ ਚੀਜ਼ ਨਾਲ ਦੋ ਤੁਸੀਂ ਗਿਫਟ ਇਹ ਜਿਹੜੀ ਫਰਿੱਜ ਆ ਵਰਲਪੂਲ ਦੀ, ਇਹਦੇ ਨਾਲ ਵੀ?
ਦੋ ਗਿਫਟ ਲਾਤੇ। ਹਾਂ, ਇਹਦਾ ਰੇਟ ਵੀ ਕਾਫੀ ਡਾਊਨ ਆ ਤੇ ਨਾਲ ਅਸੀਂ ਇਹਨਾਂ ਦੇ ਨਾਲ ਦੋ ਗਿਫਟ ਲਾਏ ਦੇ ਆ।
ਇਹ ਜੋ ਜੋ ਸਮਾਨ ਉੱਤੇ ਲੱਗਾ ਪਿਆ ਆ, ਇਹ ਆਪਣੇ ਕਸਟਮਰ ਨੂੰ ਗਿਫਟ ਦੇ ਰਹੇ ਹੋ, ਜਿਹੜਾ ਕੋਈ ਫਰਿੱਜ ਲੈਂਦਾ ਹੈ। ਅੱਛਾ, ਇਹ ਮਸ਼ੀਨਾਂ ਕਿਹੜੀ ਕਿਹੜੀ ਆਪਣੇ ਕੋਲ?
ਮਸ਼ੀਨਾਂ ਵੇਖੋ ਜੀ, ਆਹ LG ਸਾਰਾ ਲੱਗਾ, ਸੈਮਸੰਗ ਲੱਗਾ, ਹਾਇਰ ਲੱਗਾ, ਬੁਸ਼ ਦਾ ਲੱਗਾ, ਠੀਕ ਹੈ ਨਾ, ਗੈਂਗਨਮ ਦੇ ਲੱਗੇ ਆ, ਹਰ ਇੱਕ ਦੇ ਨਾਲ ਆਹ ਮਸ਼ੀਨਾਂ ਲੱਗੀਆਂ ਵਾ। ਦੇਖੋ, ਵਰਲਪੂਲ ਦੀਆਂ ਮਸ਼ੀਨਾਂ ਵਾ, LG ਆ।
ਅੱਛਾ, ਪਤਾ ਨਹੀਂ, ਇਹ ਸਮਾਰਟ ਮਸ਼ੀਨ ਆ?
ਹਾਂ, ਸਮਾਰਟ ਮਸ਼ੀਨ ਆ, ਬਹੁਤ ਵਧੀਆ ਮਸ਼ੀਨ ਆ। ਇਹਦੇ 'ਚ ਪਾਣੀ ਵੀ ਗਰਮ ਹੁੰਦਾ ਨਾਲ ਹੀ ਵਿੱਚੇ ਹੀ।
ਅੱਛਾ, ਇਹਦੇ ਵਿੱਚ ਪਾਣੀ ਵੀ ਗਰਮ ਹੋਏਗਾ ਤੇ ਨਾਲ
ਹਾਂ, 10 ਕਿਲੋ ਦੀ ਮਸ਼ੀਨ ਆ, ਵਰਲਪੂਲ ਕੰਪਨੀ ਦੀ ਆ।
ਅੱਛਾ, ਜਿਹੜੇ ਇਹਨਾਂ ਦੇ ਉੱਪਰ ਗਿਫਟ ਲੱਗੇ, ਇਹ ਵੀ ਕਿਹੜੀ ਕਿਹੜੀ ਕੰਪਨੀ ਦੀ ਮਸ਼ੀਨ ਵਰਤੀ?
ਹਾਂ, ਗਿਫਟ ਨਾਲ ਲੱਗੇ ਮਿਲੇ। ਇਹ ਦੇਖੋ ਜੀ, ਗੋਦਰੇਜ ਆ।
ਅੱਛਾ,
ਹਾਂ, ਸੈਮਸੰਗ ਆ, LG ਆ, ਸਾਰੇ ਪ੍ਰੋਡਕਟ। ਥੱਲੇ ਵੀ ਬਹੁਤ ਕਾਫੀ ਲੱਗਾ ਮਾਲ, ਤੁਸੀਂ ਵੇਖ ਸਕਦੇ ਜੇ।
LED ਚੱਲਦੀਆਂ ਪਈਆਂ ਇਹ?
ਹਾਂਜੀ।
ਇਹ ਕਿੰਨੀ ਕਿੱਥੋਂ ਤੱਕ ਆਉਂਦੀਆਂ ਨੇ ਤੇ ਕਿੰਨੇ ਕਿੰਨੇ ਸਾਈਜ਼ ਮਿਲ ਜਾਂਦੇ?
ਵੇਖੋ ਜੀ, ਸਾਡੇ ਕੋਲ 50, 55, 65 ਇੰਚ ਸਾਰੀ ਹੈਗੀ ਆ, ਕਿਉਂਕਿ ਹੁਣ ਐਡੀਆਂ ਐਡੀਆਂ ਵੱਡੀਆਂ ਇੱਥੇ ਲੱਗਦੀਆਂ ਨਹੀਂ ਹਰ ਕੰਪਨੀਆਂ ਬਹੁਤ ਆ। ਹੁਣ ਹਾਇਰ ਦੀ ਆ, LG ਦੀ ਆ, ਸੈਮਸੰਗ ਦੀ ਆ, ਮਤਲਬ ਹਰ ਤੁਸੀਂ ਲੈ ਸਕਦੇ ਜੇ ਸਾਡੇ।
ਮੈਂ ਕਿ ਹਰ ਬ੍ਰਾਂਡ ਤੁਹਾਡੇ ਕੋਲ ਜਿਹੜੀ ਆ, ਹਰ ਕੰਪਨੀ ਦੀ LED ਮਿਲ ਜਾਏਗੀ।
ਕੰਪਨੀ ਦਾ ਮਾਲ ਹੋਏਗਾ, ਸਾਡੇ ਕੋਲ ਦੇਸੀ ਨਹੀਂ ਹੈ ਜੀ। ਆ ਗੀਜ਼ਰ ਰੱਖੇ ਆ ਜੀ, ਗੀਜ਼ਰ ਵੇਖ ਸਕਦੇ ਜੇ।
ਇਹ ਗੀਜ਼ਰ ਕਿਹੜੀ ਜੀ?
ਆ ਓਰੀਐਂਟ ਦਾ ਗੀਜ਼ਰ ਹੈ ਜੀ, ਠੀਕ ਹੈ, ਕਲਾਸਿਕ ਦਾ ਗੀਜ਼ਰ ਆ। ਆ ਸਾਡੇ ਕੋਲ ਹਿੰਦਵੇਅਰ ਦਾ ਗੀਜ਼ਰ ਆ, ਹੈਵਲਸ ਦੇ ਗੀਜ਼ਰ ਆ।
ਮੈਂ ਕਿਹਾ ਜਿਹੜੇ ਗੀਜ਼ਰ ਨੇ ਉਹ ਵੀ ਹਰ ਕੰਪਨੀ ਦੇ ਤੁਹਾਡੇ ਕੋਲ ਮਿਲ ਸਕਦੇ। ਇਹ ਹੈਗੇ ਗੀਜ਼ਰ, ਇਹ ਲਾਈਟ ਵਾਲੇ ਜਿਹੜੇ ਨਾ ਬੱਤੀ ਵਾਲੇ।
ਹਾਂਜੀ, ਬੱਤੀ ਵਾਲੇ।
ਤੇ ਪਤਾ ਗੈਸ ਗੀਜ਼ਰ ਵੀ ਹੁੰਦੇ ਆ?
ਗੈਸ ਗੀਜ਼ਰ ਵੀ ਆਇਆ, ਹਾਂਜੀ।
ਤੇ ਗੈਸ ਗੀਜ਼ਰ ਵੀ ਮਿਲ ਜਾਣਗੇ।
ਗੈਸ ਗੀਜ਼ਰ ਮਿਲਣਗੇ, ਏਸੀ ਮਿਲਣਗੇ। ਆ ਦੇਖੋ ਤੁਹਾਡੇ ਕੋਲ।
ਤੇ ਏਸੀ ਤੁਹਾਡੇ ਕੋਲ ਹਰ ਕੰਪਨੀ ਦੇ ਹੈਗੇ ਨਾ, ਜਿਹੜਾ ਗੋਦਰੇਜ ਹੈਗਾ, LG ਦੇ ਹੈਗੇ ਨੇ।
ਹਾਂ ਹਾਂ,
ਅੱਛਾ, ਪਤਾ ਇਹ ਕੀ ਚੀਜ਼ ਆ? ਇਹ ਛੋਟੀ ਹੈ, ਇਹ ਦਿਖਾ।
ਇਹ ਛੋਟੀ ਜਿਹੀ ਫਰਿੱਜ ਹੈ ਜੀ, ਇਹਦੀ ਵੀ ਬੜੀ ਡਿਮਾਂਡ ਆ, ਆਮ ਬੱਚੇ ਸਟੂਡੈਂਟ ਪੜ੍ਹਦੇ ਆ ਤੇ ਬੜੀ ਅੱਛੀ ਇਹਦੀ ਵੀ ਸੇਲ ਅੱਛੀ ਆ ਸਾਡੇ ਕੋਲ ਹੁਣ।
ਇਹਦੀ ਕੋਈ ਖਾਸ ਇਹ ਬੱਚਿਆਂ ਵਾਸਤੇ, ਜਿਸ ਤਰ੍ਹਾਂ ਬੱਚੇ ਹੋਸਟਲ 'ਚ ਰਹਿੰਦੇ ਜਾਂ ਕਿਤੇ ਆਉਣਾ ਜਾਣਾ ਜਾਂਦੇ।
ਹਾਂਜੀ, ਆਹ ਇਹਦੇ ਨਾਲ ਇਹਦਾ ਆਹ ਫਰਿੱਜ, ਹਾਂ।
ਅੱਛਾ, ਇਹਦੇ ਨਾਲ ਉਹ ਇਹਨਾਂ ਨੂੰ ਗਿਫਟ ਦੇ ਆ।
ਇਹਦੇ ਨਾਲ ਅਗਲੇ ਫੈਨ ਰੱਖਿਆ ਜੀ ਅਸੀਂ। ਇਹਦੇ ਨਾਲ ਸੁਜਾਤਾ ਦਾ ਗੈਂਗਨਮ ਦੀ ਫਰਿੱਜ ਹੈ, ਬਹੁਤ ਵਧੀਆ, ਨਾਲ ਇਹਦੇ ਸੁਜਾਤਾ ਦਾ ਤੁਹਾਨੂੰ।
ਤੇ ਠੰਡਾ ਪਾਣੀ ਪੀਓ ਤੇ ਠੰਡੀ ਹਵਾ ਲਓ ਨਾਲ।
ਹਾਂਜੀ,
ਤੇ ਇਹ ਜਿਹੜਾ ਸਮਾਨ ਪਿਆ ਇਹਨਾਂ ਦੇ ਨਾਲ ਤੁਸੀਂ ਗਿਫਟ ਦੇ ਰਹੇ ਹੋ ਸਾਰਾ ਸਮਾਨ।
ਹਾਂ, ਇਹਦੇ ਨਾਲ ਆ ਜੂਸਰ ਮਿਕਸਰ ਗ੍ਰਾਈਂਡਰ ਫ੍ਰੀ ਹੈ।
ਅੱਛਾ, ਇਹ ਕਿਹੜੀ ਕੰਪਨੀ ਦੀ ਹੈ?
ਹਾਂਜੀ, ਇਹ IFB ਦੀ ਹੈ ਜੀ, IFB ਦੀ ਫਰਿੱਜ ਵਾ, ਬਹੁਤ ਵਧੀਆ।
ਅੱਛਾ, IFB।
ਇਹਦੇ ਨਾਲ ਅਸੀਂ ਆ ਫਰਿੱਜ ਰੱਖੀ ਆ, ਨਾਲ ਇਹਦਾ ਜੂਸਰ ਮਿਕਸਰ ਗ੍ਰਾਈਂਡਰ ਫ੍ਰੀ।
ਇਹਦੇ ਨਾਲ ਵੀ ਗਿਫਟ ਫ੍ਰੀ ਆ।
ਹਾਂ, ਇਹਦੇ ਨਾਲ ਤੁਹਾਨੂੰ ਆ ਮਿਲ ਜਾਏਗਾ, ਐਗਜ਼ਾਸਟ ਫੈਨ ਮਿਲ ਜਾਏਗਾ।
ਮੈਂ ਕਿ ਫਰਿੱਜਾਂ ਤੁਹਾਡੇ ਕੋਲ ਕਾਫੀ ਮਿਲਦੀਆਂ ਹਨ, ਹਰ ਤਰ੍ਹਾਂ ਦੀ ਫਰਿੱਜ ਮਿਲ ਜਾਏਗੀ।
ਹਾਂ, ਤੁਸੀਂ ਆਹ ਵੇਖੋ ਵਾਸ਼ਿੰਗ ਮਸ਼ੀਨ ਬੜੀ ਬੜੀ ਵਧੀਆ, ਵਰਲਪੂਲ ਦੀ ਵਾਸ਼ਿੰਗ ਮਸ਼ੀਨ ਆ, ਵੱਡੀ ਖੁੱਲੀ।
ਅੱਛਾ, ਇਹ ਕਿੰਨੇ ਕਿੰਨੇ ਕਿਲੋ ਦੀ ਹੈ?
ਇਹਦੀ 10 ਸਾਲ ਦੀ ਗਰੰਟੀ ਹੈ, 10 ਕਿਲੋ ਦੀ ਹੈ, 10 ਸਾਲ ਦੀ ਗਰੰਟੀ ਹੈ।
ਅੱਛਾ, 10 ਸਾਲ ਦੀ ਗਾਰੰਟੀ ਆ।
ਇੱਕ 5 ਸਾਲ ਦੀ ਵੀ ਹੈਗੀ ਹੈ ਨਾਲ ਇਹਦੇ ਮੋਟਰਾਂ ਦੀ ਵੀ।
ਮਤਲਬ ਇਹਨਾਂ ਦੇ ਨਾਲ ਵੀ ਗਿਫਟ ਵੀ ਦੇ ਰਹੇ ਹੋ ਸਾਰੇ।
ਹਰ ਇੱਕ ਨਾਲ ਗਿਫਟ। ਹਾਂਜੀ,
ਤੇ ਇਹ ਉੱਪਰ ਕੀ ਪਏ ਆਪਣੇ ਕੋਲ ਉਹ?
ਇਹ ਓਵਨ ਆ ਜੀ, ਮਾਈਕ੍ਰੋਵੇਵ।
ਅੱਛਾ, ਇਹ ਵੀ ਹਰ ਤਰ੍ਹਾਂ ਦੇ ਨੇ, ਦਿਖਾਇਓ ਇੱਕ ਵਾਰ ਕਿਹੜੇ ਕਿਹੜੇ ਆਪਣੇ।
ਹਾਂ, ਹਰ ਇੱਕ ਦਾ ਦੇਖੋ ਜੀ, ਆਹ ਸੈਮਸੰਗ ਦਾ ਵਾ, ਇਹ ਵਰਲਪੂਲ ਦਾ ਵਾ, ਤੇ ਵਰਲਪੂਲ ਆ, LG ਆ, ਪੈਨਾਸੋਨਿਕ ਆ, ਹਾਇਰ ਆ।
ਤੇ ਇਹ ਸੈਮਸੰਗ ਦਾ ਹੋ ਗਿਆ, ਵਰਲਪੂਲ ਹਾਂਜੀ।
ਮਤਲਬ ਹਰ ਜਿਹੜਾ ਬੰਦਾ ਇੱਥੇ ਆਏਗਾ, ਜਿਹੜੀ ਕੰਪਨੀ ਦੀ ਚੀਜ਼ ਕਹੇਗਾ, ਅਸੀਂ ਉਸੇ ਹੀ ਕੰਪਨੀ ਦੀ ਦਾਂਗੇ ਉਹਨੂੰ, ਤੇ ਸਾਰਿਆਂ ਨਾਲੋਂ ਸਸਤਾ ਰੇਟ ਸਾਡਾ ਹੋਏਗਾ।
ਮਤਲਬ ਤੁਹਾਡੇ ਕੋਲ ਹਰ ਕੰਪਨੀ ਦੀ ਆਈਟਮ ਹੈ। ਪਤਾ ਨਹੀਂ ਜਿਹੜਾ ਕਹਿੰਦੇ ਪਏ ਕਿ GST ਘਟ ਗਿਆ ਤੇ ਰੇਟ ਬਹੁਤ ਡਾਊਨ ਹੋ ਗਏ, ਕਿੰਨੇ ਕੁ ਡਾਊਨ ਗਏ?
ਫਿਰ ਬਿਲਕੁਲ ਜੀ, ਦੇਖੋ ਜੀ, ਪਹਿਲਾਂ 28% ਸੀ, ਹੁਣ 18% ਹੋ ਗਈ ਹੈ, ਤੇ ਉਹਦੇ ਨਾਲ ਬੜਾ ਫਰਕ ਪਿਆ ਵਾ ਤੇ ਕਾਫੀ ਗਾਹਕ ਦਾ ਵੀ ਫਾਇਦਾ ਹੁੰਦਾ ਵਾ ਵੀ ਜਿਹੜੀ ਚੀਜ਼ ਸਸਤੀ ਮਿਲਦੀ ਆ, ਤੇ ਸਾਡੇ ਜੇ ਗਾਹਕ ਦੀ ਵੀ ਤੇਜ਼ੀ ਜ਼ਿਆਦਾ, ਰਸ਼ ਵੇਖ ਲਓ ਕਾਫੀ ਆ।
ਦੀਵਾਲੀ ਤੇ ਤੁਸੀਂ ਗਿਫਟ ਵੀ ਨਾਲ ਦੇ ਰਹੇ ਹੋ ਆਪਣੇ ਕੋਲ,
ਹਾਂ, ਫਿਰ ਸਾਡੇ ਕੋਲ ਬਜਾਜ ਫਾਈਨਾਂਸ ਹੈ, HDB finance ਹੈ, ਭਾਵੇਂ ਜ਼ੀਰੋ ਕੋਈ ਪੈਸਾ ਵੀ ਨਾ ਲੈ ਗਿਆ, 100 ਰੁਪਇਆ ਲੈ ਗਿਆ, ਸਾਡੇ ਕੋਲ ਸਮਾਨ ਲੈ ਕੇ ਜਾ ਸਕਦਾ।
ਮਤਲਬ ਸਮਾਨ ਫ੍ਰੀ ਦੇ ਦੋਗੇ ਤੁਸੀਂ?
ਹਾਂਜੀ, ਬਿਲਕੁਲ, ਨਾਲ ਗਿਫਟ ਹੀ ਦਾਂਗੇ।
ਕੋਈ ਵੀ ਸਮਾਨ, ਕੋਈ ਵੀ ਗਾਹਕ ਆ ਜਾਏ, ਕਾਰਡ ਬਣਿਆ ਹੋਣਾ ਚਾਹੀਦਾ ਕਿ ਬਣਾ ਕੇ ਦਿੰਦੇ ਹੋ?
ਹਾਂ, ਨਾ, ਸਭ ਕੁਝ ਅਸੀਂ ਤਿਆਰ ਕਰਕੇ ਦੇਣਾ, ਸਿਰਫ ਉਹਨਾਂ ਨੇ ਇੱਕ ਆਧਾਰ ਕਾਰਡ ਤੇ 100 ਰੁਪਇਆ ਲੈ ਕੇ ਆਉਣਾ ਤੇ ਸਾਡੇ ਕੋਲ ਸਮਾਨ ਲੈ।
ਸਮਾਨ ਲੈ ਜਾਓ, ਭਾਵੇਂ ਜਿੰਨਾ ਮਰਜ਼ੀ ਮਹਿੰਗਾ, ਜੋ ਮਰਜ਼ੀ ਲੈ ਸਕਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹੋਰ ਕੀ ਸਮਾਨ ਆਪਣੇ ਕੋਲ? ਇਹਦੇ ਵਿੱਚ ਥੱਲੇ ਆਪਣੇ ਕੋਲ ਹੀ ਸਮਾਨ ਪਿਆ ਤਾਂ ਬੇਸਮੈਂਟ ਦਿਖਾਓ ਬੇਸਮੈਂਟ।
ਉਹ ਦੇਖੋ ਜੀ ਤੁਸੀਂ ਉਹ
ਇਹ ਪ੍ਰਧਾਨ, ਜਿਹੜੇ ਗਿਫਟ ਲੱਗੇ ਆ, ਇਹ ਲੋਕਾਂ ਨੇ ਲੈਣਾ ਹੋਣਾ ਜੀ।
ਬਿਲਕੁਲ ਜੀ, ਬਿਲਕੁਲ। ਹੁਣ ਆਹ ਵੇਖੋ ਜੀ, ਆਹ ਸਾਡੇ ਕੋਲ LG ਦਾ ਸਾਰਾ ਮਾਲ ਲੱਗਾ।
ਪਰ ਕੂਲਰ ਵੀ ਹੈਗੇ ਨੇ?
ਫਿਰ ਕੂਲਰ ਵੀ ਹੈਗੇ ਆ।
ਇਹ ਕੂਲਰ ਨੂੰ ਕੀ ਕਹਿੰਦੇ ਆ ਜਿਹੜੇ ਬੁੱਢੇ ਚੱਲਦੇ ਪਏ ਅੱਜ ਕੱਲ੍ਹ?
ਹਾਂ, ਕੂਲਰ ਚਿਮਨੀਆਂ ਹੈਗੀਆਂ ਸਾਡੇ ਕੋਲ ਬਾਈ ਜੀ, ਚਿਮਨੀਆਂ ਵੀ ਹੈਗੀਆਂ, ਕੂਲਰ ਆ।
ਜਾਂ ਚਿਮਨੀ ਵੀ ਹਰ ਤਰ੍ਹਾਂ ਦੀ ਮਿਲ ਜੇਗੀ ਤੁਹਾਡੇ ਕੋਲ?
ਹਾਂ, ਚਿਮਨੀ ਮਿਲੇਗੀ, ਕੂਲਰ ਮਿਲਣਾ।
ਇਹ ਕੂਲਰ ਨੂੰ ਕੀ ਕਹਿੰਦੇ ਆ? ਕੂਲਰ ਦੱਸੋ ਭਲਾ, ਇਹ ਕਿਹੜਾ ਹੈਗਾ?
ਇਹ ਜੀ ਅੰਜਲੀ ਦਾ ਕੂਲਰ ਆ, ਇਹਦਾ ਫਲੋ ਬਹੁਤ ਜ਼ਿਆਦਾ, ਬਹੁਤ ਦੂਰ ਤੱਕ ਹਵਾ ਜਾਂਦੀ ਆ, ਪਲਾਸਟਿਕ ਬਾਡੀ ਦਾ ਬਣਿਆ ਦਾ ਕੂਲਰ ਹੈ ਤੇ ਰੇਟ ਵੀ ਇਹਦਾ ਬਹੁਤ ਸਸਤਾ ਵਾ ਤੁਹਾਨੂੰ ਇਹ।
ਇਹਨਾਂ ਨੂੰ ਥਾਰ ਕੂਲਰ ਹੀ ਕਿਹਾ ਜਾਂਦਾ ਨਾ ਮੇਰੇ ਹਿਸਾਬ ਨਾਲ।
ਥਾਰ ਕੂਲਰ, ਥਾਰ, ਹਾਂ ਦੇਖੋ ਜੀ, ਥਾਰ ਕੂਲਰ ਲੱਗੇ ਆ।
ਯਾਰ ਪਤਾ ਹੈ, ਕੂਲਰ ਬਹੁਤ ਵੱਡਾ।
ਬਹੁਤ ਵਧੀਆ ਜੀ। ਇਸੇ ਜਿਹਦੇ ਕਿਸੇ ਦੇ ਘਰ ਫੰਕਸ਼ਨ ਹੋਏ, ਕੋਈ ਸਤਸੰਗ ਹੋਏ, ਉੱਥੇ ਲਾਇਆ ਹੋਏ ਤੇ ਬਹੁਤ ਦੂਰ ਤੱਕ ਹਵਾ ਜਾਂਦੀ ਹੈ।
ਇਹ ਤੇ ਜਿਹੜੇ ਟੈਂਟ ਵਾਲੇ ਹੁੰਦੇ ਉਹਦੇ ਨਾਲ ਦੇ ਕੂਲਰ ਨਾ ਤੁਹਾਡੇ ਕੋਲ, ਮੈਂ ਕਿਹਾ ਮਿਲ ਜਾਂਦੇ ਕੂਲਰ ਨਾ?
ਬਹੁਤ ਬਿਲਕੁਲ ਜੀ, ਬਿਲਕੁਲ, ਵਾਧੂ ਕੂਲਰ।
ਸ਼ਾਇਦ ਇੱਧਰ ਵੀ ਮਸ਼ੀਨਾਂ ਕਾਫੀ, ਮਸ਼ੀਨ ਦੀ ਤੁਹਾਡੇ ਕੋਲ ਕਾਫੀ ਵੈਰਾਈਟੀ।
ਹਾਂ, ਸਾਡੇ ਕੋਲ ਹੋਮ ਥੀਏਟਰ ਦਾ ਪ੍ਰੋਡਕਟ ਬੜੇ ਆ, ਸਪੀਕਰ ਆ ਵਗੈਰਾ ਮੈਂ ਲਾਏ ਦੇ ਉੱਧਰ, ਉਹ ਤੁਹਾਨੂੰ ਦੱਸਣੇ ਆ। ਹੋਮ ਥੀਏਟਰ ਬਹੁਤ ਆ। ਆ ਜਾਓ, ਆਹ ਹੋਮ ਥੀਏਟਰ ਬਹੁਤ ਵਧੀਆ, ਵਿੱਚੇ ਬੈਟਰੀ ਇਹਦੀ, ਬੈਟਰੀ ਆ, ਮਤਲਬ ਕਿ ਮਾਈਕ ਨਾਲ ਇਹਦੇ ਦੋ ਮਿਲਣਗੇ ਤੁਹਾਨੂੰ, ਦੋ ਮਾਈਕ ਮਿਲਣਗੇ ਆ।
ਦੋ ਮਾਈਕ ਮਿਲ ਗਏ।
ਬੜੇ ਵਧੀਆ ਡੀਜੇ ਸਿਸਟਮ ਆ ਇਹ। ਤੇ ਆਹ ਤੁਹਾਨੂੰ ਵਿਖਾਣਾ ਹੋਰ।
ਹਰ ਤਰ੍ਹਾਂ ਦੇ। ਕਿਹੜੀ ਕਿਹੜੇ ਤਰ੍ਹਾਂ ਦੇ ਤੁਹਾਡੇ ਹੋਣਗੇ?
ਵੇਖੋ ਜੀ, ਸਾਡੇ ਕੋਲ ਪਜੈਰੋ ਦੇ ਹੋਮ ਥੀਏਟਰ ਆ, ਪਾਰਸ ਦੇ ਆ, ਉਹ ਬੜੇ ਵਧੀਆ ਸੈੱਟ ਆ, ਬਹੁਤ ਮਿਊਜ਼ਿਕ ਆ ਤੇ ਆਵਾਜ਼ ਵਧੀਆ ਵਾ, ਠੀਕ ਆ। ਆ ਪਾਰਸ ਕੰਪਨੀ ਇਹਦੇ ਨਾਲ ਅਸੀਂ ਆ ਗਿਫਟ ਵੀ ਦੇ ਰਹੇ ਆ। ਹਰ ਚੀਜ਼ ਛੋਟੇ ਤੋਂ ਛੋਟਾ, ਮਤਲਬ 5-700 ਰੁਪਏ ਤੋਂ ਲੈ ਕੇ ਤੇ 10,000 ਤੱਕ, 15,000 ਤੱਕ ਹੈਗਾ ਜੀ।
ਮੱਕੀ ਹਰ ਤਰ੍ਹਾਂ ਦੇ ਤੁਹਾਡੇ ਕੋਲ ਹੋਮ ਥੀਏਟਰ ਵੀ ਹੈਗੇ ਨੇ।
ਬਹੁਤ ਵਧੀਆ ਜੀ।
ਪਰ ਇਹ ਆਪਣੀ ਲੋਕੇਸ਼ਨ ਕੀ ਆ?
ਲੋਕੇਸ਼ਨ ਮਿਸ਼ਨ ਹਸਪਤਾਲ ਰੋਡ, ਦੁੱਗਲ ਇਲੈਕਟ੍ਰੋਨਿਕਸ ਧਾਰੀਵਾਲ, ਨੀਅਰ ਡਾਕਖਾਨਾ ਪੋਸਟ ਆਫਿਸ ਲਾਗੇ ਆ ਸਾਡੇ ਧਾਰੀਵਾਲ।
ਆਪਣਾ ਮੋਬਾਈਲ ਨੰਬਰ ਦੱਸ ਦਿਓ।
ਹਾਂ, ਮੇਰਾ ਨੰਬਰ ਹੈਗਾ ਜੀ 9855904141।
ਤੇ ਪ੍ਰਧਾਨ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਵਾ ਕਿ ਸਾਡੇ ਕੋਲ 100 ਰੁਪਏ ਲੈ ਕੇ ਆ ਜਾਓ ਤੇ ਅਸੀਂ ਸਮਾਨ ਫ੍ਰੀ ਦੇ ਦਾਂਗੇ, ਇਹ ਡਾਕੂਮੈਂਟ ਕੀ ਚਾਹੀਦੇ ਹੁੰਦੇ ਆ?
ਸਿਰਫ ਇੱਕ ਆਧਾਰ ਕਾਰਡ ਲੈ ਕੇ ਆਉਣ, ਇੱਕ 100 ਰੁਪਈਆ ਲੈ ਕੇ ਆਉਣ ਤੇ ਇੱਕ ਮੋਬਾਈਲ ਆਪਣਾ ਲੈ ਕੇ ਆਉਣ, ਜਿਹੜਾ ਆਧਾਰ ਕਾਰਡ ਨਾਲ ਅਟੈਚ ਹੈ।
ਤੇ ਤੁਸੀਂ ਸਮਾਨ ਜੋ ਮਰਜ਼ੀ ਲੈ ਜਾਓ, ਇੱਕਦਮ ਫ੍ਰੀ ਦੇ ਦੋਗੇ ਸਮਾਨ?
ਬਿਲਕੁਲ ਜੀ, ਭਾਵੇਂ ਛੋਟਾ ਜਿਹਾ ਲੈ ਕੇ, ਇੱਕ ਹੋਮ ਥੀਏਟਰ ਤੋਂ ਲੈ ਕੇ ਸਾਡੇ ਕੋਲ ਡਬਲ ਫਰਿੱਜ 80-85 ਹਜ਼ਾਰ ਰੁਪਏ ਤੱਕ ਵੀ ਲੈ ਕੇ ਜਾ ਸਕਦੇ, ਏਸੀ ਲੈ ਕੇ ਜਾ।
ਤੇ ਲੱਖ ਰੁਪਏ ਤੱਕ ਭਾਵੇਂ ਲੈ ਜਾਓ, ਸਮਾਨ ਫ੍ਰੀ ਤੁਸੀਂ ਦੇ ਦਿਓ।
ਬਿਲਕੁਲ ਜੀ, 100 ਰੁਪਏ ਦੇ ਵਿੱਚ ਹੀ ਦਾਂਗੇ, ਕਿਸ਼ਤਾਂ ਕਰਕੇ, ਕਿਸ਼ਤਾਂ ਦੇ ਦਾਂਗੇ।
100 ਰੁਪਏ ਸਾਰਾ ਸਮਾਨ ਫ੍ਰੀ ਦੇ ਦਿਓ।
ਹਾਂਜੀ।